ਫਿਟੇ ਮੂੰਹ ਤੇਰਾ, ਕੀ ਕਰਾਂ ਮੈਂ ਤੇਰਾ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ।
ਤੇ ਮੰਮੀ ਮਾਰਦੀ ਦੱਸ ਕਿਉਂ ਆ ਵੀ ਐਵੇਂ?
ਹੈਂ?
ਉੱਥੇ ਮੈਂ ਉਹਦੇ ਕੋਲ ਚਪੇੜਾਂ ਖਾ ਕੇ ਆਈ ਤੇ ਹੁਣ ਤੂੰ ਡੈ ਪਈ ਐਵੇਂ ਕੁੱਟਣ।
ਨਹੀਂ, ਮੇਰੀ ਗੱਲ ਸੁਣ, ਤੂੰ ਥਾਂ ਥਾਂ ਤੇ ਮੇਰੀ ਬੇਇੱਜ਼ਤੀ ਕਰਾਉਣ ਡਈ ਆਂ। ਹੁਣ ਤੂੰ ਉੱਧਰ ਵੀ ਸਾਰਾ ਕੁਝ ਦੱਸ ਆਈ ਆਂ। ਮੈਂ ਆਖਿਆ ਏਡੇ ਸੌਖੇ ਤੇ ਘਰ ਮੇਰੀ ਕੁੜੀ ਗਈ ਏ, ਤੇ ਤੂੰ ਜਾ ਕੇ ਬੇਇੱਜ਼ਤੀ ਕਰਵਾ ਕੇ। ਮੇਰੀ ਗੱਲ ਸੁਣ, ਥ- ਸੱਤੀ ਘਰੀ ਜਾਣਾ ਦੱਸਣ ਚਾਚੀ ਨੇ।
ਜਾਣਾ ਵਾ, ਦੱਸਦੀ ਹੈ ਤੇ ਦੱਸਦੀ ਰਵੇ, ਫਿਰ ਮੈਂ ਕੀ ਕਰਾਂਗੀ? ਆਹੋ, ਜੋ ਸੱਚ ਵਾ ਤੇ ਸੱਚ ਹੀ ਦੱਸਣਾ, ਮੈਂ ਝੂਠ ਕਿਉਂ ਬੋਲਾਂ? ਮੈਂ ਨੀ ਕਦੀ ਤੁਹਾਡੇ ਵਾਂਗੂ ਝੂਠ ਬੋਲਿਆ।
ਲਵਲੀ, ਹੌਸਲਾ ਤੇ ਰੱਖ ਤੂੰ ਯਾਰ, ਨਿਆਣਿਆਂ ਨੂੰ ਕੰਡਿਆ ਪਿਆ ਵਾ। ਮੇਰੀ ਗੱਲ ਸੁਣ, ਆਪਾਂ ਤੇਰਾ ਸਾਥ ਨਹੀਂ ਦੇਣ ਦੇ ਦੇਣ ਦੇ ਆ ਨਾ? ਹਰੇਕ ਗੱਲ ਤੇਰੇ ਨਾਲ ਉਹ ਕਰਦੇ ਆ ਕਿ ਨਹੀਂ?
ਉਹ ਤੁਸੀਂ ਤੇ ਭਾਜੀ ਡੇ ਜੇ ਸਾਥ ਦੇਣ, ਪਰ ਇਹ ਆ ਵੀ ਲੋਕੀ ਨੀ ਨਾ ਗੱਲਾਂ ਕਰਨੋਂ ਹਟਦੇ। ਜਦੋਂ ਮੈਂ ਬਾਹਰ ਜਾਂਦਾ ਵਾ ਨਾ, ਇੰਨੀ ਮੇਰੀ ਬੇਇੱਜ਼ਤੀ ਹੁੰਦੀ ਆ ਵੀ ਕੋਈ ਕਹਿਣ ਦੀ ਗੱਲ ਨਹੀਂ।
ਚਾਹ ਤੇ ਬਣ ਚੱਲੀ ਆ। ਸੰਦੀਪ ਪਤਾ ਨਹੀਂ ਕਿੱਥੇ ਚਲ ਗਈ ਹੈ। ਮੇਰਾ ਇਰਾਦਾ ਸੀ ਉਹਨੂੰ ਪੁੱਛਦੀ ਆ ਉਹਦਾ ਮੈਡਮ ਦਾ ਫੋਨ ਆਇਆ ਕੋਈ ਕਿ ਨਹੀਂ ਆਇਆ। ਸਾਨੂੰ ਤਾਂ ਉਹਨੇ ਕੀਤਾ ਕਾਤਾ ਨਹੀਂ। ਪੁੱਛਾਂ ਭਲਾ ਇਹਨੂੰ, ਆ ਕੇ ਦੁੱਧ ਪਾਉਣੀ ਆ। ਸੰਦੀਪ, ਲੈ ਆ ਵੀ ਕੱਲਾ ਖੇਡਣ ਡਿਆ ਵਾ, ਪਤਾ ਨਹੀਂ ਕਿੱਥੇ ਚਲ ਗਈ ਆ। ਕਿੱਧਰ ਨੂੰ ਚਲ ਗਈ ਆ ਇਹ? ਲੱਗਦਾ ਉੱਪਰੋਂ ਆਵਾਜ਼ ਆਉਣ ਡਈ ਆ, ਪਾਣੀ ਕੱਢਣ ਗਈ ਹੋਣੀ ਆ। ਉੱਪਰ ਹੀ ਵੇਖਾਂ ਜਾ ਕੇ ਭਲਾ।
ਇੱਕ ਤੇ ਨਾ ਮੀਂਹ ਦੀ ਸਮਝ ਨਹੀਂ ਆਉਂਦੀ, ਇੰਨੇ ਪਤਾ ਨਹੀਂ ਕੀ ਕਰਨਾ ਵਾ। ਅੱਗੇ ਕਿੰਨਾ ਨੁਕਸਾਨ ਹੋਣ ਡਿਆ ਲੋਕਾਂ ਵਿਚਾਰਿਆਂ ਦਾ। ਚਲ ਪਾਣੀ ਜਿਹਾ ਕੱਢ ਕੇ ਤੇ ਚਲ ਜਾਂਦੀ ਆ, ਮੀਂਹ ਤੇ ਫੇਰ ਆ ਗਿਆ ਵਾ ਤੇ।
ਵੇਖਾਂ ਕਿੱਦਾਂ ਮੀਂਹ ਦੇ ਵਿੱਚ ਹੀ ਲੱਗੀ ਏ। ਸੰਦੀਪ, ਆ ਕੀ ਕਰਨ ਡਈ ਆ?
ਦੀਦੀ, ਪਾਣੀ ਬੜਾ ਜਮਾ ਹੋ ਗਿਆ ਸੀ ਤੇ ਮੈਂ ਕਿਹਾ ਚੱਲ ਕੱਢ ਦਿੰਨੀ, ਹੁਣ ਤੇ ਮੀਂਹ ਹਟਿਆ ਥੋੜਾ ਥੋੜਾ।
ਤੇ ਬਾਊ ਜਮਾ ਤੇ ਹੋ ਗਿਆ ਤੇ ਮੀਂਹ ਅਜੇ ਕਿਹੜਾ ਹਟ ਗਿਆ ਵਾ, ਤੇ ਉਹ ਤੇ ਫੇਰ ਖਲੋ ਜਾਣਾ, ਤੇ ਫਾਇਦਾ ਕੀ ਆ ਕੱਢਣ ਦਾ?
ਦੀਦੀ, ਨਾਲੋਂ ਨਾਲ ਕੱਢੀ ਜਾਵਾਂਗੇ ਨਾ ਤੇ ਵਧੀਆ ਵਾ। ਜਦੋਂ ਫਿਰ
ਤੇ ਫੇਰ ਤੂੰ ਏਦਾਂ ਕਰ ਵੀ ਇੱਥੇ ਹੀ ਖਲੋਤੀ ਰਹਿ।
ਹੁਣ ਕੀ ਕਰਨਾ ਫਿਰ, ਕੱਢਣਾ ਤੇ ਪੈਣਾ ਹੀ ਆ।
ਮੀਂਹ ਤੇ ਹਟਣ ਨਹੀਂ ਡਿਆ, ਤੈਨੂੰ ਕੱਢ ਕੱਢ ਕੇ ਵੀ ਕੀ ਕਰੇਂਗੀ ਤੂੰ?
ਤੇ ਕੰਮ ਸੀ ਦੀਦੀ ਕੋਈ?
ਕੰਮ ਮੈਨੂੰ ਕੋਈ ਨਹੀਂ, ਮੈਂ ਤੈਨੂੰ ਇਹੋ ਪੁੱਛਣਾ ਸੀ ਮੈਂ ਤੈਨੂੰ ਇਹੋ ਪੁੱਛਣਾ ਸੀ ਵੀ ਰੁਪਿੰਦਰ ਦਾ ਫੋਨ ਆਇਆ ਵਾ? ਦੋ ਦਿਨ ਹੋ ਗਏ ਆ ਉਹਨੂੰ ਗਈ ਨੂੰ, ਤੇ ਸਾਨੂੰ ਤੇ ਕੋਈ ਫੋਨ ਕੀਤਾ ਨਹੀਂ ਉਹਨੇ। ਤੇ ਮੈਂ ਵੀ ਨਹੀਂ ਡਰਦੀ ਨਹੀਂ ਲਾਇਆ ਹੈਗਾ ਵੀ ਉਹਦੇ ਮੂਡ ਦਾ ਪਤਾ ਨਹੀਂ ਹੈਗਾ ਵੀ ਉਹਨੇ ਕਿਹੜੇ ਮੂੰਹੋਂ ਬੋਲਣਾ ਵਾ।
ਤੇ ਤੂੰ ਕੀਤਾ ਫੋਨ ਉਹਨੂੰ ਕਿ ਨਹੀਂ?
ਦੀਦੀ, ਨਾ ਉਹਦਾ ਫੋਨ ਆਇਆ ਵਾ ਤੇ ਨਾ ਹੀ ਮੈਂ ਕੀਤਾ ਵਾ। ਮੈਂ ਤੇ ਸੋਚਿਆ ਸੀ ਕਿ ਚੱਲ ਜਾ ਕੇ ਉਹ ਫੋਨ ਕਰ ਦੂਗੀ, ਉਹਨੇ ਤੇ ਫੋਨ ਕੀਤਾ ਨਹੀਂ ਆ। ਹੁਣ ਮੈਂ ਕੀ ਕਰਾਂ? ਲਵਲੀ ਨੂੰ ਵੀ ਨੀ ਮੈਂ ਪੁੱਛਿਆ। ਜੇ ਮੈਂ ਉਹਨੂੰ ਪੁੱਛਿਆ, ਉਹ ਤੇ ਵਿਚਾਰਾ ਅੱਗੇ ਬੜਾ ਦੁਖੀ ਆ, ਉਹ ਵੀ ਕੀ ਕਰੇ ਹੁਣ। ਦੀਦੀ, ਮੈਂ ਤਾਂ ਡਰਦੀ ਉਹਨੂੰ ਪੁੱਛਦੀ ਵੀ ਨਹੀਂ ਆ ਕਿ ਮੁੜ ਘੁੜ ਕੇ ਨਾ ਫੇਰ ਉਹੀ ਗੱਲ ਆਉਂਦੀ ਆ। ਹੁਣ ਤੁਹਾਨੂੰ ਤੇ ਪਤਾ ਵਾ ਸਾਡੇ ਸਾਹਮਣੇ ਕੀ ਕੁਝ ਕਰਦੀ ਆ ਉਹ, ਤੇ ਉਹ ਪਤਾ ਨਹੀਂ ਵਿਚਾਰਾ ਕਿੰਨਾ ਕੁ ਦੁਖੀ ਹੋਣਾ ਵਾ, ਉਹਨੂੰ ਕਿੰਨਾ ਕੁ ਸਤਾਉਂਦੀ ਹੋਣੀ ਅੰਦਰੋਂ ਅੰਦਰੀ।
ਸੰਦੀਪ, ਇਸੇ ਕਰਕੇ ਨਾ ਮੈਂ ਨਹੀਂ ਲਵਲੀ ਨੂੰ ਪੁੱਛਿਆ ਹੈਗਾ। ਮੈਂ ਹਾਂ ਐਵੇਂ ਉਦਣ ਹੀ ਇੰਨੇ ਗੁੱਸੇ ਦੇ ਵਿੱਚ ਹੀ ਤੇ ਪਤਾ ਨੀਗਾ ਹੁੰਦਾ, ਤੇ ਮੈਂ ਡਰਦੀ ਨੇ ਗੱਲ ਵੀ ਨਹੀਂ ਕੀਤੀ। ਤੇ ਹੁਣ ਨਾ ਉੱਦਾਂ ਮੈਨੂੰ ਵੀ ਬੜਾ ਹੀ ਪਛਤਾਵਾ ਲੱਗਾ ਰਹਿੰਦਾ ਵੀ ਇਹ ਮੈਂ ਕੀ ਕਰ ਬੈਠੀ, ਕੀ ਹੋ ਗਿਆ ਵਾ ਮੇਰੇ ਹੱਥੋਂ।
ਮੈਨੂੰ ਤੇ ਬਸ ਇਹੀ ਟੈਨਸ਼ਨ ਲੱਗੀ ਰਹਿੰਦੀ ਆ ਕਿ ਲਵਲੀ ਕੁਝ ਕਰ ਨਾ ਲਵੇ।
ਨਾ ਨਾ ਸੰਦੀਪ, ਇੱਦਾਂ ਨਾ ਕਹਿ। ਮੈਂ ਨਾ ਕਰਦੀ ਆ ਲਵਲੀ ਨਾਲ ਗੱਲ, ਤੇ ਮੈਂ ਸਿੱਧਾ ਨੀਗਾ ਉਹਨੂੰ ਪੁੱਛਣਾ, ਤੇ ਉੱਦਾਂ ਗੱਲਾਂ ਗੱਲਾਂ 'ਚ ਪੁੱਛੂੰਗੀ ਭਲਾ ਵੀ ਫੋਨ ਆਇਆ ਵਾ। ਇੱਕ ਤੇ ਮੈਨੂੰ ਇਹ ਆਉਂਦੀ ਆ ਵੀ ਉਹ ਤੇ ਜਿਹੜੀ ਹੈਗੀ ਸੀ ਉਹਨੇ ਤੇ ਜਾ ਕੇ ਕੋਈ ਫੋਨ ਨਹੀਂ ਕੀਤਾ, ਤੇ ਉਹਦੀ ਮੰਮੀ ਫੋਨ ਕਰ ਦਿੰਦੀ, ਉਹੋ ਹੀ ਦੱਸ ਦਿੰਦੀ ਵੀ ਪਹੁੰਚ ਗਈ ਆ ਠੀਕ ਠਾਕ। ਨਾ ਹੀ ਉਦਾਂ ਦਾ ਡਰਦਿਆਂ ਨੇ ਕੀਤਾ ਹੀ। ਚੱਲ ਕੋਈ ਨਹੀਂ, ਮੈਂ ਕਰਦੀ ਲਵਲੀ ਨਾਲ ਗੱਲ।
ਦੀਦੀ, ਇੱਕ ਟੈਨਸ਼ਨ ਹੋਰ ਵਾ, ਉਹਦੀ ਮੰਮੀ ਦਾ ਫੋਨ ਵੀ ਨਹੀਂ ਆਇਆ, ਕੀ ਪਤਾ ਉੱਥੇ ਪਹੁੰਚੀ ਵੀ ਆ ਕਿ ਨਹੀਂ ਪਹੁੰਚੀ। ਮੈਨੂੰ ਤੇ ਬੜੀ ਟੈਨਸ਼ਨ ਹੋਣ ਡਈ ਆ। ਇਦਾਂ ਕਰੀਏ, ਫੋਨ ਲਾ ਕੇ ਪੁੱਛ ਨਾ ਲਈਏ ਨਹੀਂ ਤੇ।
ਚੱਲ ਇੱਦਾਂ ਕਰ, ਆ ਪਾਣੀ ਰਹਿਣ ਦੇ, ਮੁੰਡਾ ਵੀ ਥੱਲੇ ਇਕੱਲਾ ਵਾ ਤੇ ਚਾਹ ਵੀ ਰਿੱਝਣ ਡਈ, ਉਹ 'ਚ ਦੁੱਧ ਵੀ ਪਾਉਣ ਵਾਲਾ ਵਾ। ਤੂੰ ਇੱਦਾਂ ਕਰ ਵੀ ਤੂੰ ਮੁੰਡੇ ਵੱਲ ਵੇਖ ਲੈ ਤੇ ਨਾਲੇ ਚਾਹ 'ਚ ਦੁੱਧ ਪਾ ਦੀ, ਤੇ ਮੈਂ ਪੁੱਛਦੀ ਆ ਭਲਾ ਲਵਲੀ ਨੂੰ।
ਚਲੋ।
ਲੈ, ਇੱਥੇ ਸਿਰ ਸੁੱਟ ਕੇ ਬੈਠਾ ਵਾ। ਇਹਨੇ ਪੱਠੇ ਪੁੱਠੇ ਪਾ ਲਏ ਆ? ਪੱਠੇ ਵੀ ਨੇ ਪਾਲੇ ਆ, ਆਪ ਇੱਥੇ ਬੈਠਾ ਵਾ। ਲਵਲੀ, ਉਹ ਰੋਣ ਡਿਆ ਤੂੰ? ਕੀ ਗੱਲ ਹੋਈ ਆ? ਉੱਠ ਲਵਲੀ। ਉਹ ਗੱਲ ਕੀ ਹੋਈ ਯਾਰ? ਉਹ ਗੱਲ ਕੀ ਹੋਈ ਯਾਰ?
ਭਾਜੀ, ਮੇਰੀ ਜ਼ਿੰਦਗੀ ਖਰਾਬ ਹੋ ਗਈ ਆ।
ਉਹ ਮੇਰੀ ਗੱਲ ਸੁਣ, ਦੱਸ ਕੀ ਗੱਲ ਹੋਈ, ਦੱਸ ਕਿਹੜੀ ਗੱਲੋਂ ਜ਼ਿੰਦਗੀ ਖਰਾਬ ਹੋ ਗਈ, ਦੱਸ।
ਭਾਜੀ, ਜ਼ਿੰਦਗੀ ਖਰਾਬ ਹੀ ਆ, ਹੋਰ ਕੀ ਆ।
ਉਹ ਲਵਲੀ ਯਾਰ, ਇਦਾਂ ਨਹੀਂ ਸੋਚੀਦਾ ਹੋਈਦਾ। ਕਿਹੜੀ ਗੱਲ ਸੋਚਣੇ, ਦੱਸ ਮੈਨੂੰ। ਬਹਿ ਜਾ ਇੱਥੇ।
ਦੱਸ ਕੀ ਗੱਲ ਹੋਈ ਆ?
ਸੋਚਣਾ ਭਾਜੀ ਮੈਂ ਕੀ ਆ, ਮੈਂ ਇਹੋ ਹੀ ਸੋਚਣ ਡਿਆ ਵਾਂ, ਰੱਬ ਨੇ ਨਾ ਮੇਰੀ ਜ਼ਿੰਦਗੀ 'ਚ ਕਿੱਦਾਂ ਦੇ ਦਿਨ ਲਿਆਤੇ ਆ। ਕੀ ਮੈਂ ਭਾਜੀ ਸੋਚਿਆ ਸੀ ਤੇ ਕੀ ਮੇਰੇ ਨਾਲ ਹੋ ਗਿਆ।
ਲਵਲੀ, ਹੌਸਲਾ ਤੇ ਰੱਖ ਤੂੰ ਯਾਰ, ਨਿਆਣਿਆਂ ਨੂੰ ਕੰਡਿਆ ਪਿਆ ਵਾ। ਮੇਰੀ ਗੱਲ ਸੁਣ, ਆਪਾਂ ਤੇਰਾ ਸਾਥ ਨਹੀਂ ਦੇਣ ਦੇ? ਦੇਣ ਦੇ ਆ ਨਾ? ਹਰੇਕ ਗੱਲ ਤੇਰੇ ਨਾਲ ਉਹ ਕਰਦੇ ਆ ਕਿ ਨਹੀਂ?
ਉਹ ਤੁਸੀਂ ਤੇ ਭਾਜੀ ਡੇ ਜੇ ਸਾਥ ਦੇਣ, ਪਰ ਇਹ ਆ ਵੀ ਲੋਕੀ ਇਹਨਾਂ ਗੱਲਾਂ ਕਰਨੋਂ ਹਟਦੇ। ਜਦੋਂ ਮੈਂ ਬਾਹਰ ਜਾਂਦਾ ਵਾਂ ਨਾ, ਇੰਨੀ ਮੇਰੀ ਬੇਇੱਜ਼ਤੀ ਹੁੰਦੀ ਆ ਵੀ ਕੋਈ ਕਹਿਣ ਦੀ ਗੱਲ ਨਹੀਂ।
ਯਾਰ, ਲੋਕਾਂ ਨੂੰ ਥੋੜੀ ਸੁਣੀਦੀ ਆ, ਲੋਕੀ ਤੇ ਘਰ ਵਸਣ ਨਹੀਂ ਦਿੰਦੇ। ਮੇਰੀ ਗੱਲ ਸੁਣ, ਜੇ ਚੱਲ ਗਈ ਹੈ ਨਾ, ਤੂੰ ਆ ਹੀ ਜਾਣਾ ਵਾ।
ਬੰਬੀ ਵਾਲੀਆਂ ਗੱਲਾਂ ਕਰ ਕਰਕੇ ਨਾ ਲੋਕੀ ਮੈਨੂੰ ਸਤਾਉਂਦੇ ਆ ਵੀ ਦਾਜ 'ਚ ਗੱਡੀ ਕਦੋਂ ਦੀ ਆਈ ਆ, ਤੇ ਰਹਿੰਦਾ ਖੁੰਦਾ ਨਾ ਇਹਨੇ ਉਦੋਂ ਦਾ ਕਲੰਕ ਲਾਤਾ ਵਾ ਮੱਥੇ 'ਚ, ਜਿਹੜੀ ਕੱਲੀ ਚਲ ਗਈ ਆ।
ਉਹ ਲਵਲੀ, ਤੈਨੂੰ ਕਿਹਾ ਤਾਂ ਹੈਗਾ ਸੀ, ਤੈਨੂੰ ਜਦੋਂ ਪਤਾ ਵਾ ਤੇਰਾ ਦਿਮਾਗ ਥੋੜਾ ਹੈਗਾ ਇਦਾਂ ਦਾ, ਤੂੰ ਨਾਲ ਚੱਲ ਜਾਂਦਾ। ਤੂੰ ਵੀ ਕਹਿੰਦਾ ਮੈਂ ਗਿਆਰਾਂ ਵਜੇ ਹੀ ਜਾਣਾ ਬਸ।
ਉਹ ਮੈਂ ਤੇ ਵੀਰ ਜੀ ਹੋਣ ਲੱਗਾ ਸੀ ਤਿਆਰ, ਤੇ ਉਹ ਮੇਰੇ ਆਉਂਦਿਆਂ ਨੂੰ ਪਹਿਲਾਂ ਹੀ ਛਿੰਝ ਪਾਤੀ ਉਹਨੇ ਵੀ ਮੈਂ ਜਾਣਾ ਹੀ ਜਾਣਾ, ਹੁਣੇ ਹੀ ਜਾਣਾ।
ਯਾਰ, ਉਹਨੂੰ ਸਮਝਾਈਏ ਹੁਣ ਦੱਸ ਕੀ ਭਲਾ, ਮੈਨੂੰ ਤੇ ਇਹੋ ਸਮਝ ਨਹੀਂ ਆਉਂਦੀ। ਹੁਣ ਜੇ ਤੂੰ ਇਦਾਂ ਕਰੇਂਗਾ ਤੇ ਫਿਰ ਕੀ ਬਣਨਾ ਦੱਸ ਭਲਾ? ਲੋਕਾਂ ਨੇ ਹੋਰ ਗੱਲਾਂ ਕਰਨੀਆਂ।
ਉਹ ਮੈਂ ਤੇ ਵੀਰ ਜੀ ਇਹੋ ਕਹਿਣਾ, ਮੇਰੀ ਖਲਾਸੀ ਕਰਾ ਦਿਓ ਜੇ ਤੇ ਹੁੰਦੀ ਆ ਤੇ।
ਉਹ ਲਵਲੀ, ਖਲਾਸੀ ਇਦਾਂ ਨਹੀਂ ਹੁੰਦੀ ਹੁੰਦੀ ਯਾਰ। ਲਵਲੀ, ਮੈਂ ਤੇਰੇ ਨਾਲ ਨਾ ਮੋਢੇ ਨਾਲ ਮੋਢਾ ਲਾ ਖਲੋਤਾ ਵਾਂ, ਤੇਰਾ ਭਰਾ ਨਾ ਕਦੀ ਤੇਰੇ ਤੋਂ ਪਛਾਣ ਹੀ ਹਟਿਆ। ਤੇ ਮੇਰੀ ਗੱਲ ਸੁਣ, ਜੇ ਤੂੰ ਇਦਾਂ ਕਹਿਣਾ ਵਾ ਨਾ ਤੇ ਕੋਈ ਗੱਲ ਨਹੀਂ, ਇਹੋ ਕੰਮ ਕਰ ਲੈਨੀ ਆ, ਪਰ ਹੋਣਾ ਕਿਸ ਤਰੀਕੇ ਨਾਲ ਵਾ। ਮੈਂ ਜਾ ਕੇ ਨਾ ਸੰਦੀਪ ਨਾਲ ਗੱਲ ਕਰਦਾ ਵਾਂ, ਉਹ ਜਿੱਦਾਂ ਕਹੂਗੀ ਨਾ ਫਿਰ ਉਦਾਂ ਹੀ ਕਰ ਲੈਨੀ ਆ।
ਵੀਰ ਜੀ, ਜੇ ਤੁਸੀਂ ਆਹ ਵਾਲਾ ਕੰਮ ਕਰ ਦਿਓ ਨਾ ਤੇ ਬੜਾ ਵਧੀਆ ਕੰਮ ਹੋ ਜੇ।
ਉਹ ਲਵਲੀ, ਇਦਾਂ ਨਾ ਕਰ ਯਾਰ, ਮੇਰੀ ਗੱਲ ਸੁਣ।
ਤੁਹਾਨੂੰ ਹੀ ਪਤਾ ਵਾ, ਤੁਹਾਡੇ ਤੋਂ ਅੱਗੇ ਮੈਂ ਕਦੀ ਬਾਹਰ ਹੋ ਕੇ ਚੱਲਿਆ ਵਾਂ। ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਮੈਂ ਕਰੂੰਗਾ, ਬਸ ਇੱਧਰੋਂ ਮੇਰੀ ਖਲਾਸੀ ਕਰਾ ਦਿਓ ਇੱਕ ਵਾਰੀ।
ਜੇ ਤੇਰੀ ਇਹ ਗੱਲ 'ਚ ਖੁਸ਼ੀ ਹੈ ਨਾ, ਕੋਈ ਗੱਲ ਨਹੀਂ, ਇਹ ਵੀ ਕੰਮ ਹੋ ਜਾਊਗਾ।
ਤੁਸੀਂ ਜਾ ਕੇ ਨਾ ਸਾਰਿਆਂ ਨਾਲ ਸਲਾਹ ਕਰੋ ਵੀ ਕੀ ਆਂਦੇ ਆ।
ਚੱਲ ਕੋਈ ਗੱਲ ਨਹੀਂ, ਤੂੰ ਘਰ ਚੱਲ, ਮੈਂ ਆਉਣਾ।
ਚਲੋ ਮੈਂ ਆ ਜਾਨਾ ਵਾਂ ਘਰ, ਨਹੀਂ ਤੇ।
ਉਹ ਨਹੀਂ, ਤੂੰ ਚੱਲ, ਮੈਂ ਆਉਣਾ। ਇਹ ਤਲਾਕ ਵੱਲੋਂ ਕਹਿਣ ਡਿਆ ਵਾ, ਸਮਝ ਨਹੀਂ ਆਉਣ ਡਈ ਵੀ ਹੁਣ ਕਰੀਏ ਕੀ। ਇੰਨਾ ਯਕੀਨ ਕਰਦਾ ਨਾ ਸਾਡੇ ਤੇ, ਕਿਤੇ ਕੁੜੀ ਵੇਖਣ ਵੀ ਨਹੀਂ ਗਿਆ, ਅਸੀਂ ਜੋ ਕਰਤਾ ਬਸ ਉਹੀ ਕਰਤਾ, ਫਸ ਹੀ ਗਏ ਆ ਸਾਰੇ। ਇਹ ਵੀ ਕਹਿੰਦਾ ਵਾ ਵੀ ਕੁੜੀ ਚੰਗੀ ਨਹੀਂ ਆ, ਪਤਾ ਤੇ ਮੈਨੂੰ ਵੀ ਆ। ਹੁਣ ਕਰੀਏ ਕੀ, ਵੀ ਕੁੜੀ ਨੂੰ ਦੋਸ਼ ਦਈਏ ਜਾਂ ਆਪਣੇ ਆਪ ਨੂੰ ਦੋਸ਼ ਦਈਏ? ਜੇ ਮੈਂ ਘਰ ਜਾਣਾ ਵਾਂ, ਸਮਝ ਨਹੀਂ ਲੱਗਦੀ ਵੀ ਘਰ ਨੂੰ ਨਜ਼ਰ ਕਿਹਦੀ ਲੱਗ ਗਈ ਆ।
ਲੈ, ਮੈਨੂੰ ਤਾਂ ਲੱਗਦਾ ਵਾ ਅੱਜ ਮੰਮੀ ਨੇ ਨਾ ਪਨੀਰ ਪਨੂਰ ਬਣਾਇਆ ਹੋਣਾ ਵਾ। ਪਤਾ ਜੂ ਆ ਵੀ ਕੁੜੀ ਸਹੁਰਿਆਂ ਤੋਂ ਆਈ ਆ, ਸੇਵਾ ਪਾਣੀ ਦਾ ਪੂਰਾ ਕਰਨਾ ਵਾ। ਵੇਹਨੀ ਆ ਭਲਾ। ਹੂੰ, ਹਾਏ ਹਾਏ, ਦਾਲ ਫੂਕੀ ਆ ਬਸ। ਮੈਂ ਸੋਚਿਆ ਸੀ ਵੀ ਪਨੀਰ ਪਨੂਰ ਬਣਾਇਆ ਹੋਣਾ ਵਾ ਕਿਤੇ ਮਾਸਾ। ਇਹ ਵੀ ਨਾ ਉਦਾਂ ਇਹ ਵੀ ਮੈਨੂੰ ਚੰਗਾ ਚਾਹੁੰਦੀ ਨਹੀਂ, ਮਿਲਾਇਆ ਹਿਸਾਬ ਇਹਦਾ ਵੀ ਫਿਰ ਵੀ ਮੇਰੀ ਕੁੜੀ ਆ। ਮੰਮੀ, ਇਧਰ ਆਈ ਮੜਾ ਜਿਹਾ।
ਕੀ ਗੱਲ?
ਗੱਲ ਕੀ ਹੋਣੀ ਆ ਤੇ ਦੱਸ, ਤੈਨੂੰ ਨਹੀਂ ਪਤਾ ਵੀ ਉਹ ਕੁੜੀ ਸਹੁਰਿਆਂ ਤੋਂ ਆਈ ਹੈ ਤੇ ਮੈਂ ਮਾਸਾ ਪਨੀਰ ਪਨੂਰ ਬਣਾ ਲਾਂ ਕਿਤੇ। ਉਹ ਦਾਲ ਸੜੀ ਜੀ ਬਣਾਈ ਐ, ਮੈਂ ਨਹੀਂ ਖਾਣੀ ਖੂਣੀ ਆਹ ਵਾਲੀ ਐਵੇਂ ਹੀ।
ਤੂੰ ਬੜੇ ਚਾਵਾਂ ਦੇ ਨਾਲ ਆਈ ਸੀ ਨਾ, ਨਾਲੇ ਮੈਂ ਤੈਨੂੰ ਚਾਵਾਂ ਦੇ ਨਾਲ ਲਿਆ ਕੇ ਆਈ ਸੀ। ਹੈਂ, ਲੜ ਕੇ ਤੂੰ ਆਈ ਆ ਤੇ ਤੈਨੂੰ ਮੈਂ ਪਨੀਰ ਬਣਾ ਬਣਾ ਕੇ ਦਵਾਂ, ਨਾਲ ਸ਼ਾਹੀ ਪਨੀਰ ਬਣਾਉਣੀ ਹਨਾ।
ਤੇ ਨਹੀਂ, ਜੇ ਮੈਂ ਆਈ ਗਈ ਹੈ ਤੇ ਤਾਂ ਮਤਲਬ ਹੁਣ ਮੈਨੂੰ ਰੋਟੀ ਵੀ ਨਹੀਂ ਦੇਣੀ, ਮੈਨੂੰ ਭੁੱਖੀ ਮਾਰਨਾ ਵਾ?
ਭੁੱਖੀ ਮਾਰ, ਦਾਲ ਬਣੀ ਆ, ਖਾ।
ਆਹੋ ਦਾਲ
ਹੁਣ ਮੈਂ ਤੇਰੇ ਲਈ ਪਨੀਰ ਤੇ ਨਹੀਂ ਲੱਗੀ ਬਣਾਉਣ।
ਬਸ ਠੀਕ ਵਾ। ਕਿਤੇ ਲੋਕਾਂ ਦੀਆਂ ਮਾਵਾਂ ਕਿੰਨੇ ਚਾਅ ਕਰਦੀਆਂ ਵਾ ਵੀ ਸਾਡੀ ਧੀ ਆਈ ਆ, ਅਸੀਂ ਉਹਦੇ ਵਾਸਤੇ ਆਹ ਬਣਾਈਏ, ਉਹਨੂੰ ਆਹ ਬਣਾ ਕੇ ਦਈਏ, ਤੇ ਮੇਰੀ ਮਾਂ ਵੇਖ ਲਓ ਕਹਿੰਦੀ ਆ ਵੀ ਦਾਲ ਖਾ ਲਾ ਸੜੀ ਜੀ, ਮੈਂ ਨਹੀਂ ਖਾਣੀ ਤੇਰੀ ਦਾਲ ਤੇ ਨਾ ਮੈਂ ਖਾਣੀ।
ਮੇਰੀ ਗੱਲ ਸੁਣ, ਤੂੰ ਨਾਲ ਪ੍ਰਾਹੁਣੇ ਨੂੰ ਲੈ ਕੇ ਆਉਂਦੀ ਨਾਲ ਤੇ ਮੈਂ ਤੇਰਾ ਚਾਅ ਕਰਦੀ ਨਾ, ਮੈਂ ਪਨੀਰ ਪਨੂਰ ਬਣਾ ਕੇ ਦਿੰਦੀ। ਮੈਨੂੰ ਕਾਹਦਾ ਤੇਰਾ ਚਾਅ ਚੜਿਆ ਹੁਣ? ਹੈਂ, ਤੂੰ ਉੱਥੇ ਵੀ ਕਪੱਤ ਕਰਦੀ ਸੀ, ਇੱਥੇ ਆਣ ਕੇ ਕਪੱਤ ਪਾਇਆ ਵਾ। ਇੱਥੇ ਤੈਨੂੰ ਦਾਲ ਹੀ ਮਿਲਣੀ ਆ, ਖਾਣੀ ਆ ਤੇ ਖਾ, ਨਹੀਂ ਤੇ ਜਾ, ਉਹ ਰਸਤਾ ਜਾਂਦਾ ਹੀ।
ਮੈਂ ਚੱਲ ਜਾ ਫਿਰ? ਸੱਚੀ ਮੈਂ ਚੱਲ ਜਾਣਾ ਈ ਓ।
ਤੇ ਚੱਲ ਜਾ ਫਿਰ, ਮੈਨੂੰ ਗਿਆਨੀ ਉੱਥੇ ਬੜੇ ਤੇਰੇ ਖੁਸ਼ ਹੋਣਾ ਜਾਂਦੇ ਆ ਵੀ ਚਾਅ ਚੜਨਾ ਉਹਨਾਂ ਨੂੰ ਵੀ ਇੱਥੋਂ ਵੀ ਇਦਾਂ ਲੜ ਕੇ ਗਈ ਤੇ ਉੱਥੋਂ ਵੀ ਆ ਗਈ ਏਦਾਂ ਹੀ ਭੁੜਕਦੀ।
ਆਹੋ ਉਹ ਚੰਗਾ ਠੀਕ ਆ ਵਾ ਬਾਬਾ, ਤੁਸੀਂ ਇਹੋ ਹੀ ਕਹੋ ਤੇ ਫਿਰ ਤੂੰ ਮੈਨੂੰ ਜੰਮਦੀ ਨਾ, ਕਿਉਂ ਜੰਮਿਆ ਮੈਨੂੰ?
ਭਰਾ ਤੇਰੇ ਨੂੰ ਕਰਨੀ ਆ ਫੋਨ ਵੀ ਆਹ ਕੁਛ ਕਰਨ ਡਈ ਆ।
ਆਹੋ, ਹੁਣ ਮੈਨੂੰ ਧੱਕੇ ਦੇ ਦੇ, ਮੈਨੂੰ ਉਧਰੋਂ ਵੀ ਧੱਕੇ ਮਿਲਦੇ ਤੇ ਇੱਧਰੋਂ ਵੀ ਕਹਿੰਦੀ ਦਾਲ ਖਾ ਲਾ ਇੱਥੇ।
ਹੂੰ, ਨਹੀਂ, ਹੋਰ ਪਨੀਰ ਲੱਗੀ ਬਣਾਉਣ ਤੇਰੇ ਲਈ ਮੈਂ ਸਹੀ।
ਚੱਲੀ ਮੈਂ, ਆਹ ਮੈਂ ਨੀ ਜਾਣਾ।
ਜਾ। ਹੈ ਵੇਖ ਤੂੰ ਦਾਲ ਦੂਲ ਨੰਗੀ ਕਰਕੇ ਤੇ ਬੈਠੀ, ਮੈਂ ਪਤਾ ਨਹੀਂ ਕਿੱਦਾਂ ਬਣਾਈ ਆ ਤੇ ਕਿੱਦਾਂ ਨਹੀਂ, ਤੇ ਕਿੱਡੀ ਵਿਹਲੀ ਗੱਲਾਂ ਕਰਦੀ ਆ। ਕਿੱਥੇ ਚੱਲੀ ਆ? ਇੱਧਰ ਆ।
ਮੈਂ ਨਹੀਂ ਖਾਣੀ ਹੁਣ ਤੇਰੇ ਹੱਥ ਦੀ ਰੋਟੀ, ਠੀਕ ਵਾ ਨਾ? ਮੈਂ ਚੱਲੀ ਚਾਚੀ ਹੁਣਾਂ ਘਰ, ਉਹਨਾਂ ਘਰੋਂ ਜਾ ਕੇ ਖਾ ਲੈਣੀ ਆ। ਇੰਨੀਆਂ ਗੱਲਾਂ ਕਰਨੀ ਆ ਮੈਨੂੰ।
ਆਹੋ ਕਰਾ ਤੂੰ, ਕਰਾ ਤੂੰ ਮੇਰੀ ਬੇਇੱਜ਼ਤੀ ਚੰਗੀ ਤਰ੍ਹਾਂ ਹੁਣ ਚਾਚੀ ਤੇਰਾ
ਚੱਲੀ ਆ ਮੈਂ, ਆਹੋ ਖਾ ਲੂੰ ਮੈਂ ਆਪੇ।
ਵੇਖਿਆ ਫਿਰ।
ਇਹਦੇ ਇਰਾਦੇ ਸੀ ਵੀ ਖਰੇ ਮੈਂ ਨਾ ਰੋਟੀ ਦਊਂਗੀ ਤੇ ਇਹਨੇ ਭੁੱਖੀ ਰਹਿ ਜਾਣਾ। ਮੈਂ ਨਹੀਂ ਭੁੱਖੀ ਰਹਿਣੀ, ਮੈਂ ਹੁਣੇ ਚਾਚੀ ਘਰ ਜਾਣਾ ਵੇਖੀ। ਲੈ, ਕਿੰਨੇ ਦਿਨਾਂ ਬਾਅਦ 'ਚ ਮੈਂ ਆਪਣਾ ਪਿੰਡ ਵੇਖਿਆ, ਕਿੰਨਾ ਸੋਹਣਾ ਲੱਗਣ ਦਿਆ ਵੇ, ਕਿੰਨਾ ਵਧੀਆ ਲੱਗਣ ਦਿਆ ਵੇ ਸਾਰਾ।
ਲੈ ਰੁਪਿੰਦਰ, ਤੂੰ ਆਈ ਆ? ਕਦੋਂ ਦੀ ਆਈ ਆ?
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਹਾਂ ਬਸ ਠੀਕ ਆ, ਹਾਲ ਵਧੀਆ ਵਾ। ਤੇ ਉਹ
ਹੋਰ ਕਦੋਂ ਦੀ ਆਏ ਹੋ?
ਮੈਂ ਆਈ ਆ, ਆਈ ਕੱਲ ਪਰਸੋਂ ਦੀ।
ਅੱਛਾ ਅੱਛਾ।
ਹਾਂ, ਉਹ ਤੁਸੀਂ ਬਣਾਇਆ ਕੀ ਆ?
ਬਣਾਇਆ ਤੇ ਮੈਂ ਦੱਸ ਦਿੰਨੀ ਆ, ਥੱਲੋਂ ਦੀ ਆ ਨਾ ਦੱਸ ਦਿੰਨੀ ਆ।
ਥੱਲਿਓਂ ਦੀ ਆਵਾਂ?
ਥੱਲੇ ਦੀ ਆ, ਨਾਲ ਮਿਲ ਜੁਲ ਜਾ, ਆ ਜਾ, ਨਾਲ ਗੱਲਾਂ ਬਾਤਾਂ ਮਾਰਨੇ ਆ, ਨਾਲ ਰੋਟੀ ਖਾ ਜੀ।
ਆ ਗਈ ਭਾਬੀ, ਆ ਗਈ ਆ, ਆਉਂਦੀ ਆ।
ਆ ਜਾ ਆ ਜਾ ਛੇਤੀ।
ਲੈ ਅੱਜ ਪਨੀਰ ਨਾਲ ਰੋਟੀ ਖਾਉਂਗੇ ਨਾ, ਇਹ ਬਣਾਉਂਦੀਆਂ ਵੀ ਬੜੀ ਸਵਾਦ ਹੁੰਦੀ ਆ ਰੋਟੀ। ਕੋਈ ਨਹੀਂ, ਜਾਨੀ ਆ, ਘਰੇ ਹੀ ਹੋਣੀ ਨਾਲੇ ਚਾਚੀ ਵੀ, ਨਾਲੇ ਗੱਲਾਂ ਗੁੱਲਾਂ ਕਰਕੇ ਆਉਣੀ।
ਲੱਗਦਾ ਸ਼ਦੈਨ ਜੀ ਆ ਵੀ ਗਈ ਏ। ਇੱਕੋ ਵਾਰੀ ਮੈਂ ਕਿਹਾ ਸੀ, ਮਿੰਟੋ ਮਿੰਟੀ ਭੱਜੀ ਆਈ ਏ। ਚੱਲ ਇਹਦੀਆਂ ਵੀ ਗੱਲਾਂ ਸੁਣਨੀ ਆ, ਭਲਾ ਸਹੁਰੇ ਉੱਥੇ ਕੀ ਕਰਦੀ ਏ।
ਭਾਬੀ ਬੂਹਾ ਨਹੀਂ ਖੋਲਦੀ।
ਆ ਗਈ ਆ ਗਈ।
ਆਪੇ ਆਵਾਜ਼ ਦੇ ਕੇ ਹੁਣ ਬੂਹਾ ਨਹੀਂ ਖੋਲਣ ਦੀ ਤੂੰ।
ਆ ਜਾ ਆ ਜਾ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਹਾਂ ਠੀਕ ਆ, ਵਧੀਆ।
ਕਦੋਂ ਦੀ ਆਈ ਆ?
ਮੈਂ ਆਈ ਆ, ਹੋ ਗਏ ਦੋ ਤਿੰਨ ਦਿਨ।
ਪ੍ਰਾਹੁਣਾ ਨਹੀਂ ਆਇਆ ਨਾਲ?
ਪ੍ਰਾਹੁਣਾ ਨਹੀਂ, ਉਹ ਘਰੇ ਹੀ ਆ। ਹੋਰ
ਲੈ ਆਉਣਾ ਸੀ ਨਾਲ। ਰੁਪਿੰਦਰ, ਕਿਹਨੂੰ ਲੱਭਣ ਡਈ ਆ?
ਮੈਂ ਕਿਹਾ ਉਹ ਚਾਚੀ ਹੁਣੀ ਕਿੱਥੇ ਗਏ, ਚੱਲ ਉਹਨਾਂ ਨੂੰ ਮਿਲ ਲੈਨੀ ਆ।
ਮੰਮੀ ਹੁਣੀ ਨਾ ਅੰਦਰ ਵਾ, ਤੁਹਾਨੂੰ ਵੀ ਪਤਾ ਅੱਜ ਠੰਡਾ ਮੌਸਮ, ਮੀਂਹ ਪੈਣ ਡਿਆ ਸੀ।
ਅੱਛਾ।
ਅਸੀਂ ਸੋਚਿਆ ਕਿ ਚੱਲ ਪਰੌਂਠੇ ਬਣਾ ਲੈਂਦੇ ਆ, ਤੇ ਮੰਮੀ ਪਰੌਂਠੇ ਡੇ ਬਣਾਉਣ।
ਪਰੌਂਠੇ?
ਪਰੌਂਠੇ ਡੇ ਆ, ਨਿਆਣੇ ਡੇ ਸੀ ਮੰਗਣ, ਉਹਨਾਂ ਦਾ ਬੜਾ ਚਿਰ ਹੋ
ਏਦਾਂ ਕਰੋ, ਮੈਨੂੰ ਵੀ ਖਵਾ ਦਿਓ, ਬੜੀ ਭੁੱਖ ਲੱਗੀ। ਮੰਮੀ ਸਾਡੀ ਨੇ ਨਾ ਉਹ ਦਾਲ ਜੀ ਬਣਾਈ ਆ ਦੂਜੀ ਆ ਕਾਲੀ ਜੀ, ਤੇ ਮੇਰਾ ਜੀ ਨਹੀਂ ਕਰਨ ਡਿਆ ਖਾਣ ਨੂੰ। ਤੇ ਮੈਂ ਕਿਹਾ ਮੈਂ ਚਾਚੀ ਘਰੋਂ ਜਾ ਕੇ ਖਾ ਲੈਣੀ ਆ।
ਲੈ ਲੈ ਇਹ ਕਿਹੜੀ ਗੱਲ ਕਰ,
ਮੈਂ ਕਿਹਾ ਫਿਰ ਕੀ, ਚਾਚੀ ਹੁਣੀ ਆਪਣੇ ਹੀ ਆ।
ਖਾ ਲਾ ਰੁਪਿੰਦਰ, ਇਹ ਵੀ ਕੋਈ ਗੱਲ ਕੀਤੀ ਆ?
ਆਹੋ, ਤੇ ਮੈਂ ਫਿਰ ਮੈਂ ਫਿਰ ਆ ਗਈ।
ਜਿੱਥੇ ਆਪਾਂ ਖਾਣੇ ਦੋ ਤੂੰ ਖਾ ਲਾ। ਮੰਮੀ, ਦੋ ਰੁਪਿੰਦਰ ਵਾਸਤੇ ਵੀ ਲਾ ਲਿਓ।
ਚਾਚੀ ਅੰਦਰ ਹੀ ਡਈ ਆ, ਲਾਗੇ ਚੱਲ ਜਾਂਦੇ ਤੇ ਮੈਂ।
ਹਜੇ ਨਹੀਂ, ਹਜੇ ਬਣੇ ਨਹੀਂ ਆ, ਖਲੋ ਜਾ, ਨਾਲ ਨਿਆਣੇ ਖਾ ਲੈਣਗੇ ਨਾ ਪਹਿਲਾਂ, ਤੇ ਤੈਨੂੰ ਵੀ ਦੇ ਦਾਂਗੇ, ਕੋਈ ਨਹੀਂ।
ਅੱਛਾ ਅੱਛਾ।
ਚੱਲ ਹਾਂ ਗੱਲਾਂ ਛੱਡ, ਆਪਣੇ ਸਹੁਰਿਆਂ ਦੀ ਸੁਣਾ, ਜਿੱਦਾਂ ਇੱਥੇ ਕਰਦੀ ਕਿਤੇ ਉੱਥੇ ਤੇ ਨਹੀਂ ਕਰਦੀ?
ਉਹ ਨਾ ਨਾ ਭਾਬੀ, ਹੁਣ ਤਾਂ ਸੱਚੀ ਮੈਂ ਬੜੀ ਸਿਆਣੀ ਹੋ ਗਈ ਆ। ਵਿਆਹ ਹੋਣ ਤੋਂ ਬਾਅਦ ਤੈਨੂੰ ਪਤਾ ਹੀ ਆ ਕਿ ਕਿੰਨਾ ਬੰਦਾ ਸਿਆਣਾ ਹੋ ਜਾਂਦਾ ਹਨਾ।
ਨਹੀਂ ਨਹੀਂ।
ਹੁਣ ਤਾਂ ਸੱਚੀ ਬੜੀ ਜ਼ਿੰਮੇਵਾਰੀ ਮੇਰੇ ਸਿਰ ਤੇ, ਤਾਂ ਹੀ ਤੇ ਮੇਰੇ ਕੋਲ ਆਇਆ ਨਹੀਂ ਜਾਂਦਾ। ਇੰਨੀ ਜ਼ਿੰਮੇਵਾਰੀ ਹੈ, ਸਾਰਾ ਕੰਮ ਕਰਨਾ ਹੁੰਦਾ, ਤੈਨੂੰ ਪਤਾ ਫਿਰ ਹਵੇਲੀ ਵੁਲੀ ਵੀ ਜਾਣਾ ਹੁੰਦਾ ਵਾ, ਤੇ ਉਹਦਾ ਕਰਕੇ ਘਰੋਂ ਨਿਕਲਿਆ ਹੀ ਨਹੀਂ ਜਾਂਦਾ ਤੇ।
ਚੱਲ ਫਿਰ ਕੀ ਆ, ਕੰਮ ਤੇ ਕਰਨਾ ਹੀ ਪੈਂਦਾ। ਠੀਕ ਆ ਠੀਕ ਆ, ਇਦਾਂ ਹੀ ਕੰਮ ਕਰਨਾ, ਠੀਕ ਆ। ਨਾਲੇ ਰੁਪਿੰਦਰ, ਤੂੰ ਤਾਂ ਸਿਆਣੀ ਬੜੀ ਹੋ ਗਈ ਆ। ਪਹਿਲਾਂ ਤਾਂ ਇੱਥੇ ਬੜਾ ਕੰਮ ਹੀ ਨਹੀਂ ਸੀ ਕੋਈ ਕਰਦੀ ਹੁੰਦੀ, ਸਿਰਫ ਗੋਹੇ 'ਚ ਹੀ ਵੜੀ ਰਹਿੰਦੀ ਸੀ।
ਆਹੋ ਭਾਬੀ, ਨਹੀਂ ਹੁਣ ਤਾਂ ਮੈਂ ਨਾ ਸਾਰਾ ਹੀ ਕੰਮ ਕਰਦੀ ਐ। ਉਹ ਜਿਹੜੀ ਮੇਰੀ ਦੂਜੀ ਜਠਾਣੀ ਨਹੀਂ ਆ, ਉਹਨਾਂ ਉਹ ਸਾਰਾ ਲਾਗੋਂ ਕਰਾ ਕਰੂ ਦੇਈਦਾ, ਕੀ ਕਰਨਾ ਵਾ।
ਹੂੰ। ਨਹੀਂ ਨਹੀਂ, ਵਧੀਆ ਵਾ ਕਿ ਰਲ ਮਿਲ ਕੇ ਕਰ ਲਿਆ ਕਰੋ ਦੋਵੇਂ ਜਾਣੀਆਂ।
ਆਹੋ ਆਹੋ ਕਿ ਉੱਥੇ ਕੀ ਆ ਫਿਰ ਕੀ ਆ।
ਹੋਰ ਪ੍ਰਾਹੁਣੇ ਦੀ ਸੁਣਾ, ਪ੍ਰਾਹੁਣਾ ਠੀਕ ਰਹਿੰਦਾ?
ਹਾਂ ਪ੍ਰਾਹੁਣਾ ਵੀ ਠੀਕ ਠਾਕ। ਪ੍ਰਾਹੁਣੇ ਦੀ ਤੈਨੂੰ ਕੀ ਦੱਸਾਂ, ਜਿੱਦਣ ਮੈਂ ਆਉਣਾ ਨਹੀਂ ਸੀ ਪਰਸੋਂ, ਤੇ ਨਾ ਪਹਿਲਾਂ ਮੈਨੂੰ ਦੀਦੀ ਕਹਿੰਦੀ ਵੀ ਚੱਲ ਤੂੰ ਸੁੱਖ ਤੇ ਤਿਆਰ ਹੋ ਕੇ ਪੰਜ ਵਜੇ ਤੇ ਮਨੇਰੇ ਚੱਲ ਚੱਲ ਜਿਓ, ਚੱਲ ਕੋਈ ਗੱਲ ਨਹੀਂ ਆ।
ਹੂੰ। ਆਹੋ।
ਤੇ ਇਹ ਮੇਰੇ ਨਾਲ ਤੁਰਿਆ ਹੀ ਨਹੀਂ ਤੁਰਿਆ, ਤਿਆਰ ਹੀ ਨਹੀਂ ਹੋਇਆ, ਤੇ ਮੈਂ ਸੋ ਅੱਠ ਵਜੇ ਤਿਆਰ ਹੋ ਕੇ ਤੇ ਬਹਿ ਗਈ।
ਹੂੰ।
ਫਿਰ ਉੱਥੋਂ ਮੁੜ ਕੇ ਫਿਰ ਮੈਂ ਲੜ ਲੁੜ ਕੇ ਆ ਗਈ। ਚਾਚੀ ਨੂੰ ਨਾ ਦੱਸੀ।
ਮੈਂ ਨਹੀਂ ਦੱਸਦੀ ਸ਼ਦੈਣੇ, ਤੂੰ ਲੜ ਕੇ ਵੀ ਆ ਗਈ ਆ, ਹੱਥੀਂ ਤੇਰੇ ਚੂੜਾ ਵਾ, ਹਜੇ ਤਿੰਨ ਚਾਰ ਮਹੀਨੇ ਹੋਏ ਸਾਰੇ ਤੇਰੇ ਵਿਆਹ ਨੂੰ, ਤੂੰ ਹੁਣ ਤੋਂ ਲੜਨ ਡੈ ਪਈ ਆ।
ਲੜਾਈ ਲੜੂਈ ਦਾ ਕਾਹਦਾ ਵਾ ਭਾਬੀ, ਉਹ ਤਾਂ ਮਾੜੀ ਮੋਟੀ ਹੁੰਦੀ ਰਹਿੰਦੀ ਹੈ।
ਤੇ ਕਈ ਵਾਰੀ ਤੇ ਨਾ ਮੇਰੇ ਚਪੇੜਾਂ ਵੀ ਇੱਕ ਦੋ ਮਾਰ ਦਿੰਦਾ, ਮੈਂ ਕਦੀ ਪਰਵਾਹ ਹੀ ਨਹੀਂ ਕੀਤੀ, ਚੱਲ ਕੋਈ ਗੱਲ ਨਹੀਂ ਆ।
ਲੈ ਸ਼ਦੈਣੇ, ਤੇਰੇ ਕੰਮ ਉਹੀ ਰਹੇ ਜੱਲਿਆਂ ਵਾਲੇ, ਤਾਂ ਹੀ ਤੇ ਤੈਨੂੰ ਮੈਂ ਆਵਾਜ਼ ਮਾਰੀ ਸੀ ਕੋਠੇ ਤੋਂ। ਮੈਂ ਕਿਹਾ ਚੱਲ ਇਹਦੀਆਂ ਗੱਲਾਂ ਸੁਣਨੀ, ਵਾਹਵਾ ਟਾਈਮ ਹੋਇਆ ਸੀ ਤੇਰੀਆਂ ਜੱਲੀਆਂ ਜਿਹੀਆਂ ਸੁਣੀਆਂ ਨੂੰ।
ਭਾਬੀ ਤੂੰ ਤੇ ਸੂਟ ਹੀ ਬੜਾ ਸੋਹਣਾ ਪਾਇਆ ਵਾ, ਤੇ ਕਿੱਥੋਂ ਲੈਣੀ ਆ ਸੂਟ?
ਲੈ ਮੈਂ ਬਥੇਰੇ ਸਵਾਉਂਦੀ ਰਹਿੰਦੀ ਸੂਟ,
ਲੈ ਤੇਰੀ ਤੇ ਚੜਾਈ ਆ ਭਰਾ ਹੁਣ ਤੂੰ ਤੇ ਤੇ ਕੋਈ ਨਾ, ਮੈਂ ਏਦਾਂ ਹੀ ਕਦੀ ਲੈਣੀ ਹੁੰਦੀ ਆ ਮਾੜੇ ਮੋਟੇ ਜਿਹੇ, ਮੈਂ ਨੀ ਕਦੀ ਇੰਨੇ ਮਹਿੰਗੇ ਸੂਟ ਲਏ, ਐਵੇਂ ਇੰਨਾ ਖਰਚਾ ਕਰਦੇ ਰਹੋ।
ਤੈਨੂੰ ਨੀ ਸਵਾ ਕੇ ਦਿੰਦਾ ਹੋਣਾ? ਤੁਸੀਂ ਨੀ ਸਵਾਉਂਦੇ ਹੁੰਦੀਆਂ? ਨਹੀਂ ਨਹੀਂ, ਮੈਂ ਤਾਂ ਬਥੇਰੇ ਮਹਿੰਗੇ ਪਾਉਂਦੀ ਆ। ਮੈਨੂੰ ਲੱਗਦਾ ਤੇਰਾ ਪ੍ਰਾਹੁਣਾ ਨਾ ਪਿਆਰ ਪਿਊਰ ਨਹੀਂ ਕਰਦਾ।
ਉਹ ਜਾ ਠਾਂ ਭਾਬੀ, ਤੈਨੂੰ ਕੀ ਪਤਾ ਵਾ। ਓਏ ਇਹਦੀ ਇਹ ਪਿਆਰ ਨਹੀਂ ਕਰਦਾ ਮੈਨੂੰ ਨਾ, ਉਹਨੇ ਝਾਂਜਰਾਂ ਬਣਾ ਕੇ ਦਿੱਤੀਆਂ ਚਾਂਦੀ ਦੀਆਂ, ਉਹ ਵੀ ਏਡੀਆਂ ਏਡੀਆਂ ਭਾਰੀਆਂ, ਹਾਲੇ ਤੋਂ ਮੈਂ ਪਾ ਕੇ ਹੀ ਨਹੀਂ ਆਈ ਤੇ ਤੂੰ ਉਦਾਂ ਹੀ ਵੇਖ ਕੇ ਸੜ ਜਾਣਾ ਸੀ ਜਿੰਨੀਆਂ ਭਾਰੀਆਂ ਝਾਂਜਰਾਂ ਸੀ ਉਹ ਵਾਲੀਆਂ।
ਹਾਏ ਹਾਏ, ਨੀ ਤੂੰ ਪਾ ਕੇ ਤੇ ਆਉਂਦੀ, ਨਾਲ ਮੈਂ ਵੀ ਵੇਖਦੀ ਕਿੱਦਾਂ ਦੀਆਂ ਵਾ, ਨਾਲ ਮੈਂ ਵੀ ਬਣਾ ਲੈਂਦੀ ਓਦਾਂ ਦੀਆਂ।
ਭਾਬੀ ਤੂੰ ਤਾਂ ਗੱਲਾਂ 'ਚ ਹੀ ਲਾ ਲਿਆ ਵਾ, ਜਾ ਜੇ ਇੱਕ ਦੋ ਪਰੌਂਠਾ ਖਵਾ ਲੈਣਾ ਤੇ ਖਵਾਲ ਦੇਗਾ।
ਚੱਲ ਬਹਿ ਇੱਥੇ, ਮੈਂ ਲੈ ਕੇ ਆਉਂਦੀ ਆ।
ਚੱਲਿਆ ਗਾ ਫਿਰ, ਭੁੱਖ ਲੱਗੀ, ਮੈਂ ਘਰ ਜਾਣਾ ਵਾ।
ਨਹੀਂ ਤੇ ਅੰਦਰ ਹੀ ਆ ਜਾ।
ਨਹੀਂ ਕੋਈ ਨਹੀਂ, ਮੈਂ ਇੱਥੇ ਬਹਿ ਜਾਨੀ।
ਇਹ ਉਹ ਬੈਠੀ ਆ ਸ਼ਦੈਣ ਤੇਰੀ, ਉਹ ਤਾਂ ਅੱਗੇ ਬੜੇ ਸਵਾਦ ਲੈਂਦੀਆਂ ਨੇ। ਇੱਥੇ ਬੈਠੀ ਆ ਲੱਤ ਤੇ ਲੱਤ ਚਾੜ ਕੇ, ਜਿੱਦਾਂ ਸਰਕਾਰੀ ਨੌਕਰੀ ਕਰਨੀ ਆ ਤੂੰ, ਮੈਡਮ ਲੱਗੀ ਹੁੰਨੀ ਆ। ਚੱਲ ਘਰ,
ਪੜਾਉਂਦੀ ਉਹ ਤੇ ਨਾ ਨੌਕਰੀ ਕਰਨੀ, ਪੜਾਇਆ ਤੇ ਤੂੰ ਹੈ ਨਹੀਂ, ਇਹਦਾ ਨੌਕਰੀ ਕਰਨੀ ਇੱਥੇ ਮੈਂ।
ਚੱਲ ਘਰ, ਮੈਂ ਪਨੀਰ ਬਣਾਇਆ ਵਾ, ਉੱਠ ਚੱਲੀਏ।
ਮੈਂ ਨਹੀਂ ਜਾਣਾ, ਉਹ ਚਾਚੀ ਨੇ ਬਣਾਏ ਪਰੌਂਠੇ ਲੈ ਕੇ ਆਉਣ ਲੱਗੀ ਭਾਬੀ।
ਆਹੋ ਪਰੌਂਠੇ ਖਾਣੇ ਨੇ, ਬੇਇੱਜ਼ਤੀ ਨਾ ਕਰਾਇਆ ਕਰ ਮੇਰੀ ਥਾਂ ਥਾਂ।
ਤੂੰ ਜਾ ਕਰ ਜਾ, ਤੂੰ ਜਾ, ਮੈਨੂੰ ਖਾ ਆਉਂਦੇ ਕਿ ਦੱਸ ਤੂੰ ਉਹ ਕੰਮ ਕਰਦੀ ਹੁੰਦੀ ਆ।
ਉੱਠ ਚੱਲੀਏ। ਚੱਲ ਮੈਂ ਪਨੀਰ ਬਣਾਇਆ ਨਹੀਂ ਤੇ ਸ਼ਦੈਣੀ ਪੁੱਠੇ ਕੰਮ ਕਰਨੀ ਨੇ, ਜਲੂਸ ਕੱਢਣੀ ਮੇਰਾ ਤੂੰ।
ਮੈਂ ਨਹੀਂ ਖਾਣਾ ਪਨੀਰ। ਆਹ ਪਹਿਲਾਂ ਮੇਰੇ ਗਾੜੀ ਦਾਲ ਜੀ ਰਾਤੀ ਸੜੀ ਜੀ ਤੇ ਹੁਣ ਪਨੀਰ ਬਣਾਇਆ ਵਾ ਇੱਥੇ, ਮੈਂ ਨਹੀਂ ਖਾਣਾ।
ਬਣਾਇਆ ਵਾ, ਚੱਲ ਉੱਠ। ਹੋਣੀ ਹੈ ਤੇ ਅੱਗੇ ਨਹੀਂ ਜਰਦੇ, ਮਾਰਾਂ ਤੇਰੇ ਚਪੇੜ, ਉੱਠ ਬੰਦਿਆਂ ਵਾਂਗੂ ਘਰ ਚੱਲ, ਕਿਤੇ ਨਹੀਂ ਜਾ, ਨਹੀਂ ਖਾਣੀ।
ਕਿੱਥੇ ਜਾਣਾ ਹੁਣ ਮੈਨੂੰ? ਮੈਨੂੰ ਖਾ ਤੇ ਲੈਣ ਦੇ ਦੱਸ। ਛੱਡ ਗਾ ਮੰਮੀ, ਉਹ ਕੰਮ ਕਰਦੀ ਹੁੰਦੀ ਆ ਤੂੰ ਵੀ।
ਚੱਲ ਬਹਿ ਇੱਥੇ ਰਮਾਨ ਦੇ ਨਾਲ, ਬਹਿ ਜਾ ਇੱਥੇ।
ਆਹੋ ਭੁੱਖੀ ਰੱਖ ਛੜਿਆ ਮੈਨੂੰ ਉਦੋਂ ਜਿੱਦਾਂ ਦੀ ਮੈਂ ਆਈ ਆ।
ਭੁੱਖ ਤੈਨੂੰ ਬੜੀ ਭੁੱਖੀ ਦਾ ਸੁਰਿਆ ਕਿ ਮੈਂ ਹੂੰ ਹੂੰ
ਆ ਵੇਖ ਮੈਂ ਕਿੰਨੀ ਪਤਲੀ ਹੋ ਗਈ ਆ ਉਦੋਂ ਦੀ ਮੈਂ ਉੱਥੇ ਕਹਿੰਦਾ ਕਿੰਨੀ ਮੋਟੀ ਸੀ।
ਮੇਰੀ ਗੱਲ ਸੁਣ, ਤੂੰ ਉਧਰ ਚਲ ਗਈ ਹੈ ਬੇਇੱਜ਼ਤੀ ਕਰਾਉਣ ਵਾਸਤੇ, ਤੈਨੂੰ ਨਹੀਂ ਪਤਾ ਚਾਚੀ ਅੱਗੇ ਕਿੰਨੀਆਂ ਗੱਲਾਂ ਕਰਦੀ ਹੈ। ਹੁਣ ਮੇਰੀ ਗੱਲ ਸੁਣ, ਕੋਈ ਗਲਤ ਨਹੀਂ ਉਧਰ ਕਰ ਆਈ?
ਚਾਚੀ ਮੰਮੀ ਕੀ ਕਹਿੰਦੀ ਐਵੇਂ ਉਹ ਗੱਲ ਹੀ ਚ ਨਾ।
ਚਾਚੀ ਨਿਕਲੀ ਨਹੀਂ ਨਾ ਬਾਹਰ ਹਜੇ, ਨਹੀਂ ਤਾਂ ਤੈਨੂੰ ਨਾ ਮੱਤ ਦੇਣੀ ਸੀ ਚੰਗੀ ਤਰ੍ਹਾਂ।
ਤੇਰੀ ਨੀ ਚਾਚੀ ਨਾਲ ਬਣਦੀ, ਠੀਕ ਵਾ ਨਾ? ਚਾਚੀ ਤੇ ਚੰਗੀ ਭਲੀ ਆ, ਉਹਦੀ ਨੂੰਹ ਵੀ ਪਤਾ ਕਿੰਨਾ ਕਰਦੀ ਭਾਬੀ ਕਿਤੇ ਨਾਲ ਦੀ। ਮੈਂ
ਆਹੋ ਬੜਾ ਕਰਦੀ, ਸਵਾਦ ਲੈਂਦੀਆਂ ਨੇ।
ਉਹ ਪਰੌਂਠੇ ਲਿਆਉਣ ਲੱਗੀ ਤੇ ਮੇਰੇ ਪਰੌਂਠਿਆਂ ਦਾ ਸਵਾਦ ਮਾਰਤਾ ਤੂੰ ਤੇ।
ਵੇਖ ਤੇ ਮੇਰੀ ਗੱਲ ਸੁਣ, ਗਲਤ ਨਹੀਂ ਕੀਤੀ?
ਐਵੇਂ। ਗੱਲ ਕਾਹਦੀ ਕਰਨੀ ਸੀ ਉੱਥੇ? ਉਹ ਇਹੋ ਪੁੱਛਣ ਦੀ ਸੀ ਭਾਬੀ ਵੀ ਉਹ ਪਿੰਡੋਂ ਉਦਾਂ ਹੀ ਆਈ ਆ, ਠੀਕ ਠਾਕ ਵਾ? ਮੈਂ ਕਿਹਾ ਠੀਕ ਠਾਕ ਹੀ ਆ, ਮੈਂ ਕਿਹਾ ਲੜ ਕੇ ਆਈ ਆ ਕਿ ਉੱਥੇ। ਮੈਂ ਕਿਹਾ ਸੱਚ ਦੱਸਣਾ ਚਾਹੀਦਾ, ਝੂਠ ਨਹੀਂ ਮੈਂ ਬੋਲਦੀ ਹੁੰਦੀ।
ਫਿਟੇ ਮੂੰਹ ਤੇਰਾ, ਕੀ ਕਰਾਂ ਮੈਂ ਤੇਰਾ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਹੈਂ।
ਤੇ ਮੰਮੀ ਮਾਰਦੀ ਦੱਸ ਕਿਉਂ ਆ ਵੀ ਐਵੇਂ ਉੱਥੇ ਮੈਂ ਉਹਦੇ ਕੋਲ ਚਪੇੜਾਂ ਖਾ ਕੇ ਆਈ ਤੇ ਹੁਣ ਤੂੰ ਡੈ ਪਈ ਐਵੇਂ ਗੁੱਡਣ।
ਨਹੀਂ ਮੇਰੀ ਗੱਲ ਸੁਣ, ਤੂੰ ਥਾਂ ਥਾਂ ਤੇ ਮੇਰੀ ਬੇਇੱਜ਼ਤੀ ਕਰਾਉਣ ਡਈ ਆਂ। ਹੁਣ ਤੂੰ ਉੱਧਰ ਵੀ ਸਾਰਾ ਕੁਝ ਦੱਸ ਆਈ ਆਂ। ਮੈਂ ਆਖਿਆ ਏਡੇ ਸੌਖੇ ਤੇ ਘਰ ਮੇਰੀ ਕੁੜੀ ਗਈ ਏ ਤੇ ਤੂੰ ਜਾ ਕੇ ਬੇਇੱਜ਼ਤੀ ਕਰਵਾ ਕੇ, ਮੇਰੀ ਗੱਲ ਸੁਣ, ਥ- ਸੱਤੀ ਘਰੀ ਜਾਣਾ ਦੱਸਣ ਚਾਚੀ ਨੇ।
ਜਾਣਾ ਵਾ ਦੱਸਦੀ ਹੈ ਤੇ ਦੱਸਦੀ ਰਵੇ, ਫਿਰ ਮੈਂ ਕੀ ਕਰਾਂਗੀ? ਆਹੋ, ਜੋ ਸੱਚ ਵਾ ਤੇ ਸੱਚ ਹੀ ਦੱਸਣਾ, ਮੈਂ ਝੂਠ ਕੋ ਬੋਲਾਂ? ਮੈਂ ਨਹੀਂ ਕਦੀ ਤੁਹਾਡੇ ਵਾਂਗੂ ਝੂਠ ਬੋਲਿਆ ਵੀ ਐਵੇਂ ਝੂਠ ਬੋਲੀ ਜਾਓ ਵੀ।
ਬਸ ਠੀਕ ਆ ਤੇਰਾ ਕੰਮ। ਮੇਰੀ ਗੱਲ ਸੁਣ, ਉੱਥੇ ਵੀ ਬੇਇੱਜ਼ਤੀ ਹੋਣ ਡਈ ਆ ਤੇ ਇੱਥੇ ਵੀ ਤੂੰ ਕਰਾਉਣ ਡੈ ਪਈ ਆਣ ਕੇ। ਕੀ ਕੋਈ ਕਹੇਗਾ ਵੀ ਸ਼ਦੈਣ ਹੈਗੀ ਆ। ਤੇ ਮੈਂ ਸਗੋਂ ਇੱਥੇ ਸੋਭਾ ਕਰਾਉਣ ਡਈ ਸੀ ਵੀ ਸੋਭਾ ਬੜੀ ਹੋਣ ਡਈ ਆ, ਵੀ ਤੇਰਾ ਵਿਆਹ ਚੰਗੇ ਘਰ ਹੋਇਆ ਵਾ, ਚੰਗੇ ਸੌਖੇ ਘਰ।
ਹੁਣ ਮੈਨੂੰ ਇਹ ਇਹ ਦੱਸ ਵੀ ਰੋਟੀ ਦੇਣੀ ਆ ਕਿ ਨਹੀਂ ਦੇਣੀ ਹੈਗੀ?
ਰੋਟੀ ਦੇਣੀ ਆ ਤੈਨੂੰ।
ਆਹੋ।
ਬੜੀ ਤੂੰ ਮੇਰੀ ਬੇ ਕਰਾਉਣ ਡਈ ਨਾ ਇੱਜ਼ਤ।
ਕਿੱਥੇ ਬਣਾਇਆ ਪਨੀਰ, ਦੱਸ ਮੈਨੂੰ, ਬਣਾਇਆ ਵਾ?
ਬਣਾਇਆ ਤੇਰੇ ਲਈ ਪਨੀਰ ਮੈਂ।
ਵੇਲਾ ਉਤੋਂ ਫੇਰ ਮੈਨੂੰ ਝੂਠ ਬੋਲ ਕੇ ਲੈ ਗਈ ਤੇ ਮੇਰੇ ਪਰੌਂਠੇ ਫੇਰ ਵਿੱਚੇ ਰਹਿੰਦੇ ਆ ਵੀ।
ਮੈਨੂੰ ਤੇ ਗੁੱਸਾ ਹੀ ਚੜਾ ਸੁੱਟਦੀ, ਮੈਂ ਕੀ ਕਰਾਂ ਇਹਦਾ ਇਲਾਜ?
ਮੈਨੂੰ ਪਰੌਂਠੇ ਵੀ ਨਹੀਂ ਖਾਣ ਦਿੱਤੇ।
ਉਹਨਾਂ ਦੇ ਚੰਗੇ ਭਲਿਆਂ ਦੀ ਬੇਇੱਜ਼ਤੀ ਕਰਾਉਣ ਡਈ ਆ ਥਾਂ ਥਾਂ ਤੇ।
ਕਾਹਦੀ ਬੇਇੱਜ਼ਤੀ ਕਰਾਉਣ ਦੀ? ਬੇਇੱਜ਼ਤੀ ਕਰਾਉਣ ਦੀ। ਮੈਂ ਜਾਣਾ ਹੀ ਨਹੀਂ ਹੁਣ ਉੱਥੇ, ਮੈਂ ਨਹੀਂ ਜਾਣਾ। ਪਹਿਲਾਂ ਵਿਆਹ ਕਰਤਾ ਮੇਰਾ ਉੱਥੇ, ਨਾ ਉਹਨਾਂ ਨੂੰ ਪਤਾ ਨਾ ਹੋਰ ਕੁਛ, ਉਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ ਹੈਗਾ।
ਤੇ ਤੈਨੂੰ ਪਤਾ ਨਾ ਸਾਰਾ।
ਨਾ।
ਮੈਂ- ਮੈਨੂੰ ਨਹੀਂ ਪਤਾ ਵੀ ਉਹ ਕਿੰਨੇ ਨੱਕ ਨੱਕ ਤੇਰੇ ਤੋਂ ਆਏ ਹੋਣਗੇ, ਜਿੱਦਾਂ ਦੀ ਤੂੰ ਹੈਗੀ ਆ। ਤੂੰ ਤਾਂ ਇੱਥੇ ਆਣ ਕੇ ਮੈਨੂੰ ਸਤਾ ਮਾਰਿਆ ਵਾ, ਤੇ ਉੱਥੇ ਕੀ ਕਰਦੀ ਹੋਏਗੀ?
ਨਾ ਪਹਿਲਾਂ ਉੱਥੇ ਵੇਖਿਆ ਕੋ ਨਾ ਕੋ ਤੇ ਹੁਣ ਨਾ ਕੋਈ ਕੰਮ। ਜੇ ਮੈਂ ਕੰਮ ਵੇਲੀ ਕਰ ਆਉਂਦੇ ਤਾਂ ਵੀ ਮੈਨੂੰ ਗੱਲਾਂ ਕਰਦੇ, ਜੇ ਨਹੀਂ ਕਰਦੇ ਤਾਂ ਵੀ ਮੈਨੂੰ ਗੱਲਾਂ ਕਰਦੇ ਆ। ਮੈਂ ਤਾਂ ਗੱਲਾਂ ਹੀ ਕਰਾਉਣ ਜੋਗੀ ਇੱਥੇ।
ਨਹੀਂ, ਆਹ ਹੱਥੀ ਚੂੜਾ ਪਾਇਆ ਵਾ, ਹਵੇਲੀ ਚੰਗੀ ਲੱਗਣੀ ਤੂੰ ਜਾਂਦੀ? ਲੋਕੀ ਧੀਆਂ ਨੌਵਾਂ ਧੀਆਂ ਨੂੰ ਹਵੇਲੀ ਨਹੀਂ ਘੱਲਦੇ।
ਇੱਥੇ ਵੀ ਤੇ ਮੈਂ ਕੰਮ ਕਰਦੀ ਹੁੰਦੀ ਆ, ਇੱਥੇ ਫਿਰ ਕੀ, ਉੱਥੇ ਵੀ ਜੇ ਕਰ ਲੈਨੀ ਆ ਤੇ।
ਇੱਥੇ ਹੋਰ ਗੱਲ ਹੀ, ਉੱਥੇ ਹੋਰ ਗੱਲ ਵਾ। ਉੱਥੇ ਤਾਂ ਸੌ ਸਾਣੇ ਉਹਨਾਂ ਨੂੰ ਗੱਲ ਕਰਨੀ ਆ, ਬੇਇੱਜ਼ਤੀ ਕਰਾਉਣੀ ਕਰਨੀ ਉਹਦੀ ਵਿਚਾਰੇ ਦੀ, ਪ੍ਰਾਹੁਣੇ ਦੀ।
ਚੱਲ ਜਾ ਜਾ, ਮੈਨੂੰ ਜਾ ਜਾ, ਮੈਨੂੰ ਰੋਟੀ ਲਿਆ ਦੇ ਪਨੀਰ ਦੇ ਨਾਲ, ਜਾ।
ਜਾ ਕੇ ਤੇ ਬਣਾ ਲਾ।
ਹਾਏ, ਵੇਲਾ ਬਣਾਇਆ ਨਹੀਂ ਹੈਗਾ ਵੀ।
ਬਣਾਇਆ ਨਹੀਂ ਤੇਰੇ ਲਈ ਮੈਂ।